ਨਿਮਰਤ ਨੇ ਆਪਣੇ ਮੁੰਡੇ ਮੋਨੂ ਨੂੰ ਦੁੱਧ ਦਾ ਗਿਲਾਸ ਦਿੰਦੇ ਹੋਏ ਕਿਹਾ, ਮੋਨੂ ਪੁੱਤ, ਛੇਤੀ ਨਾਲ ਦੁੱਧ ਪੀ ਲੈ, ਉਸ ਤੋਂ ਬਾਅਦ ਮੰਮਾ ਤੈਨੂੰ ਇੱਕ ਵਧੀਆ ਜਿਹੀ ਕਹਾਣੀ ਸੁਣਾਊਗੀ ਤੇ ਤੂੰ ਆਰਾਮ ਨਾਲ ਸੌਂ ਜਾਵੀਂ। ਨਿਮਰਤ ਆਪਣੇ ਪੁੱਤ ਨਾਲ ਪਿਆਰ ਕਰ ਰਹੀ ਸੀ। ਉਸੇ ਵਕਤ ਉਸਦੀ ਨਣਦ ਕਾਜਲ ਰਾਤ ਦੇ ਸਾਰੇ ਬਰਤਨ ਮਾਂਜ ਕੇ ਹਾਲ ਵਿੱਚ ਆਈ ਤੇ ਆਪਣੀ ਭਾਬੀ ਨੂੰ ਕਹਿਣ ਲੱਗੀ, ਭਾਬੀ, ਮੈਂ ਸਾਰਾ ਕੰਮ ਖਤਮ ਕਰ ਦਿੱਤਾ ਹੈ। ਪਰ ਨਿਮਰਤ ਨੇ ਉਸਦੀ ਗੱਲ ਤੇ ਕੋਈ ਧਿਆਨ ਨਾ ਦਿੱਤਾ। ਕਾਜਲ ਨੇ ਝਿਜਕਦੇ ਹੋਏ ਫੇਰ ਕਿਹਾ, ਭਾਬੀ, ਥੋੜ੍ਹਾ ਜਿਹਾ ਦੁੱਧ ਬਚਿਆ ਤਾਂ ਨਿੰਮੀ ਨੂੰ ਵੀ ਦੇ ਦਿਓ। ਐਨਾ ਸੁਣਨਾ ਸੀ ਕਿ ਨਿਮਰਤ ਦਾ ਪਾਰਾ ਇੱਕਦਮ ਚੜ੍ਹ ਗਿਆ ਤੇ ਬੋਲੀ, ਮੈਂ ਦੁੱਧ ਤੇਰੀ ਇਸ ਮਨਹੂਸ ਧੀ ਦੇ ਲਈ ਨਹੀਂ ਮੰਗਵਾਉਂਦੀ। ਇੱਕ ਤਾਂ ਪੈਦਾ ਹੁੰਦੇ ਹੀ ਇਹ ਆਪਣੇ ਬਾਪ ਨੂੰ ਖਾ ਗਈ ਤੇ ਤੁਸੀਂ ਦੋਵੇਂ ਸਾਡੇ ਸਿਰ ਤੇ ਆ ਕੇ ਬੈਠ ਗਈਆਂ ਤੇ ਉੱਪਰ ਤੋਂ ਤੇਰੀਆਂ ਫਰਮਾਇਸ਼ਾਂ। ਦੇਖ ਭਾਈ, ਸਾਡੇ ਕੋਲ ਰੁਪਏ ਪੈਸੇ ਦਾ ਕੋਈ ਦਰਖਤ ਨਹੀਂ ਲੱਗਿਆ ਜਿਹੜਾ ਤੁਹਾਡੇ ਮਾਵਾਂ ਧੀਆਂ ਦੇ ਲਈ ਅਸੀਂ ਦੁੱਧ ਮੰਗਵਾਈਏ। ਇਸ ਲਈ ਚੁੱਪਚਾਪ ਆਪਣੀਆਂ ਨਜ਼ਰਾਂ ਤੇ ਮੂੰਹ ਬੰਨ੍ਹ ਕੇ ਰੱਖੋ। ਨਾ ਤਾਂ ਸਾਨੂੰ ਅੱਖਾਂ ਨਾਲ ਕੁਝ ਖਾਂਦੇ ਪੀਂਦੇ ਦੇਖੋ ਤੇ ਨਾ ਹੀ ਆਪਣੀ ਜੀਭ ਲਪਲਪਾਓ। ਐਵੇਂ ਦਾ ਵਤੀਰਾ ਰਿਹਾ ਤੁਹਾਡਾ ਤਾਂ ਮੇਰੇ ਪੁੱਤ ਨੂੰ ਵੀ ਨਜ਼ਰ ਲਗਾ ਦਵੋਗੀਆਂ। ਐਨਾ ਕਹਿ ਕੇ ਉਹ ਆਪਣੇ ਪੁੱਤ ਦਾ ਹੱਥ ਫੜ ਕੇ ਉਸ ਨੂੰ ਕਮਰੇ ਵਿੱਚ ਲੈ ਗਈ। ਇੱਧਰ ਕਾਜਲ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਸ ਨੂੰ ਆਪਣੇ ਪੇਕੇ ਆਏ ਦੋ ਸਾਲ ਹੋ ਚੁੱਕੇ ਸੀ। ਉਸ ਦੀ ਧੀ ਨਿੰਮੀ ਵੀ ਦੋ ਸਾਲ ਦੀ ਹੋ ਚੁੱਕੀ ਸੀ। ਰਹਿ ਰਹਿ ਕੇ ਕਾਜਲ ਨੂੰ ਉਹ ਦਿਨ ਯਾਦ ਆ ਜਾਂਦਾ ਜਦੋਂ ਉਹ ਹਸਪੀਟਲ ਵਿੱਚ ਦਾਖਲ ਹੋਈ ਦਰਦ ਨਾਲ ਛਟਪਟਾ ਰਹੀ ਸੀ ਤੇ ਇੱਧਰ ਪਤੀ ਗੁਰਜੰਟ ਦਫ਼ਤਰ ਤੋਂ ਛੁੱਟੀ ਲੈ ਕੇ ਸਿੱਧੇ ਹਸਪਤਾਲ ਆਉਣ ਲਈ ਦਫ਼ਤਰ ਤੋਂ ਨਿਕਲਿਆ। ਰਸਤੇ ਵਿੱਚ ਕਾਰ ਨੇ ਅਜਿਹੀ ਟੱਕਰ ਮਾਰੀ ਜਿਸ ਦੇ ਕਾਰਨ ਉਸ ਦਾ ਸਿਰ ਡਿਵਾਈਡਰ ਨਾਲ ਜਾ ਵੱਜਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਸ ਤਰ੍ਹਾਂ ਜਿਸ ਦਿਨ ਨਿੰਮੀ ਦਾ ਜਨਮ ਹੋਇਆ, ਉਸੇ ਦਿਨ ਉਸਦੇ ਪਿਤਾ ਦੀ ਮੌਤ ਹੋ ਗਈ ਸੀ ਤਾਂ ਸਾਰੇ ਲੋਕ ਉਸ ਨੂੰ ਮਨਹੂਸ ਸਮਝਣ ਲੱਗੇ। ਇੱਥੋਂ ਤੱਕ ਕਿ ਦਾਦਾ ਦਾਦੀ ਨੇ ਵੀ ਉਸ ਨੂੰ ਸਵੀਕਾਰ ਨਹੀਂ ਕੀਤਾ ਤੇ ਉਹਨਾਂ ਨੇ ਮਾਂ ਧੀ ਨੂੰ ਘਰੋਂ ਕੱਢ ਦਿੱਤਾ। ਉਸਦੇ ਪਤੀ ਨੇ ਕਿੰਨੇ ਸੁਪਨੇ ਸਜਾਏ ਸੀ ਆਪਣੇ ਬੱਚੇ ਦੇ ਲਈ, ਸਾਰੇ ਹੀ ਅਧੂਰੇ ਛੱਡ ਕੇ ਉਹ ਇਸ ਦੁਨੀਆ ਤੋਂ ਚਲਾ ਗਿਆ। ਅਜਿਹੇ ਟਾਈਮ ਵਿੱਚ ਸਰਬਜੀਤ ਵੀਰੇ ਨੇ ਸਹਾਰਾ ਦਿੱਤਾ ਸੀ। ਮੰਮੀ ਪਾਪਾ ਦੀ ਜਗ੍ਹਾ ਤੇ ਵੀਰਾ ਮੇਰੀ ਢਾਲ ਬਣ ਕੇ ਖੜ੍ਹਾ ਸੀ। ਮੈਨੂੰ ਵੀ ਕੁਝ ਹੌਸਲਾ ਹੋਇਆ ਤੇ ਮੈਂ ਵੀਰੇ ਦੇ ਨਾਲ ਆਪਣੇ ਪੇਕੇ ਆ ਗਈ। ਵੀਰਾ ਮੇਰੀ ਪੂਰੀ ਇੱਜ਼ਤ ਕਰਦਾ, ਮੇਰੀ ਧੀ ਨੂੰ ਵੀ ਬਹੁਤ ਪਿਆਰ ਕਰਦਾ। ਆਪਣੇ ਪੁੱਤ ਦੇ ਬਰਾਬਰ ਸਮਝ ਕੇ ਹਰ ਚੀਜ਼ ਮੇਰੀ ਧੀ ਨੂੰ ਲਿਆ ਕੇ ਦਿੰਦਾ, ਪਰ ਮੇਰੀ ਧੀ ਦੇ ਖਿਡੌਣੇ ਵੀ ਮੇਰੀ ਭਾਬੀ ਖੋਹ ਕੇ ਰੱਖ ਲੈਂਦੀ। ਨਿਮਰਤ ਭਾਬੀ ਵੀਰੇ ਦੇ ਡਰ ਦੇ ਕਾਰਨ ਉਸਦੇ ਸਾਹਮਣੇ ਕਾਜਲ ਨੂੰ ਕੁਝ ਨਾ ਕਹਿੰਦੀ। ਘਰ ਦੇ ਸਾਰੇ ਕੰਮ ਵੀ ਉਸ ਤੋਂ ਕਰਵਾਉਂਦੀ ਤੇ ਬਦਲੇ ਵਿੱਚ ਹੰਝੂ ਤੇ ਅਪਮਾਨ ਪਰੋਸ ਕੇ ਉਸਦੇ ਸਾਹਮਣੇ ਰੱਖ ਦਿੰਦੀ ਸੀ।
ਕਾਜਲ ਤਾਂ ਸਭ ਕੁਝ ਸਹਿਣ ਕਰ ਜਾਂਦੀ, ਪਰ ਜਦ ਗੱਲ ਉਸਦੀ ਧੀ ਦੀ ਆਉਂਦੀ ਤਾਂ ਉਹ ਸੋਚ ਵਿੱਚ ਪੈ ਜਾਂਦੀ ਕਿ ਮੇਰੀ ਧੀ ਦੀ ਕਿਸਮਤ ਇੰਨੀ ਖਰਾਬ ਹੈ ਜੋ ਪੈਦਾ ਹੁੰਦੇ ਹੀ ਪਿਓ ਦਾ ਸਾਇਆ ਸਿਰ ਤੋਂ ਹਟ ਗਿਆ। ਇੱਕ ਦਿਨ ਨਿਮਰਤ ਬਾਜ਼ਾਰ ਗਈ ਸੀ ਤਾਂ ਆਪਣੇ ਪੁੱਤ ਲਈ ਸਮੋਸੇ ਤੇ ਗੁਲਾਬ ਜਾਮਣ ਲੈ ਆਈ। ਜਦੋਂ ਮੋਨੂ ਇੱਕ ਪਲੇਟ ਵਿੱਚ ਸਮੋਸਾ ਤੇ ਗੁਲਾਬ ਜਾਮਣ ਲੈ ਕੇ ਖਾਣ ਲੱਗਿਆ, ਉਸੇ ਵਕਤ ਨਿੰਮੀ ਵੀ ਉਸਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਉਸ ਨੂੰ ਆਪਣੇ ਸਾਹਮਣੇ ਖੜ੍ਹਾ ਦੇਖ ਕੇ ਨਿਮਰਤ ਗੁੱਸੇ ਵਿੱਚ ਅੱਗ ਬਬੂਲਾ ਹੋ ਉੱਠੀ ਤੇ ਚੀਕਦੇ ਹੋਏ ਕਹਿਣ ਲੱਗੀ, ਕਾਜਲ, ਆਪਣੀ ਇਸ ਮਨਹੂਸ ਧੀ ਨੂੰ ਇੱਥੋਂ ਲੈ ਜਾ, ਮੇਰੇ ਪੁੱਤ ਦੇ ਖਾਣ ਤੇ ਨਜ਼ਰ ਲਗਾ ਰਹੀ ਹੈ। ਕਾਜਲ ਦੌੜਦੀ ਹੋਈ ਆਈ। ਨਿਮਰਤ ਮੂੰਹ ਬਣਾ ਕੇ ਫੇਰ ਕਹਿਣ ਲੱਗੀ, ਤੇਰੀ ਧੀ ਦਾ ਢਿੱਡ ਨਹੀਂ ਖੂਹ ਹੈ। ਦੇਖ ਕਿਵੇਂ ਮੇਰੇ ਪੁੱਤ ਦੇ ਸਮੋਸੇ ਤੇ ਗੁਲਾਬ ਜਾਮਣ ਤੇ ਨਜ਼ਰਾਂ ਗੜਾ ਕੇ ਬੈਠੀ ਹੈ। ਆਪਣੀ ਭੁੱਖੜ ਧੀ ਨੂੰ ਇੱਥੋਂ ਲੈ ਜਾ, ਨਹੀਂ ਤਾਂ ਕੱਲ੍ਹ ਨੂੰ ਸਹੁਰਿਆਂ ਵਿੱਚ ਜਾ ਕੇ ਭੁੱਖ ਕਿਵੇਂ ਸਹਿਣ ਕਰੂਗੀ। ਭਾਬੀ ਦੇ ਤਾਨੇ ਸੁਣਨ ਤੋਂ ਬਾਅਦ ਕਾਜਲ ਤੋਂ ਸਹਿਣ ਨਾ ਹੋਇਆ, ਬੋਲ ਪਈ, ਭਾਬੀ, ਜਦੋਂ ਦੀ ਮੈਂ ਇਸ ਘਰ ਵਿੱਚ ਰਹਿਣ ਆਈ ਹਾਂ, ਉਦੋਂ ਤੋਂ ਤੁਸੀਂ ਮੇਰੀ ਧੀ ਦੇ ਪਿੱਛੇ ਹੱਥ ਧੋ ਕੇ ਪਏ ਹੋ। ਜਿਸ ਤਰ੍ਹਾਂ ਮੋਨੂ ਇਸ ਘਰ ਦਾ ਬੱਚਾ ਹੈ, ਉਸੇ ਤਰ੍ਹਾਂ ਮੇਰੀ ਧੀ ਨਿੰਮੀ ਵੀ ਛੋਟੀ ਜਿਹੀ ਬੱਚੀ ਹੈ। ਮੋਨੂ ਨੂੰ ਕੁਝ ਖਾਂਦੇ ਪੀਂਦੇ ਦੇਖ ਕੇ ਉਸਦਾ ਮਨ ਵੀ ਲਲਚਾਉਂਦਾ ਹੈ। ਕੀ ਮੇਰੀ ਧੀ ਨੂੰ ਤੁਸੀਂ ਥੋੜ੍ਹਾ ਬਹੁਤਾ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਦੇ ਸਕਦੇ? ਮੈਂ ਤਾਂ ਤੁਹਾਡੇ ਤੋਂ ਕਿਸੇ ਚੀਜ਼ ਦੀ ਫਰਮਾਇਸ਼ ਨਹੀਂ ਕਰਦੀ। ਆਖਿਰ ਮੇਰੀ ਧੀ ਤੁਹਾਡੀ ਵੀ ਤਾਂ ਕੁਝ ਲੱਗਦੀ ਹੈ। ਤੁਸੀਂ ਮਾਮੀ ਹੋ ਉਸਦੇ। ਇੱਕ ਮਾਮੀ ਹੋਣ ਦੇ ਨਾਤੇ ਤੁਹਾਨੂੰ ਮੇਰੀ ਧੀ ਤੇ ਪਿਆਰ ਨਹੀਂ ਆਉਂਦਾ? ਕਾਜਲ ਦੀਆਂ ਗੱਲਾਂ ਸੁਣ ਕੇ ਨਿਮਰਤ ਨੇ ਮੂੰਹ ਬਣਾਇਆ ਤੇ ਬੋਲੀ, ਪਿਆਰ ਤਾਂ ਉਸ ਤੇ ਆਉਂਦਾ ਜੋ ਕਦੇ-ਕਦੇ ਘਰ ਆਵੇ, ਦੋ ਚਾਰ ਦਿਨਾਂ ਤੱਕ ਮਹਿਮਾਨ ਬਣ ਕੇ ਰਹਿੰਦਾ, ਉਸ ਤੋਂ ਬਾਅਦ ਆਪਣੇ ਘਰ ਚਲਿਆ ਜਾਂਦਾ। ਪਰ ਤੁਸੀਂ ਦੋਨੋਂ ਮਾਵਾਂ ਧੀਆਂ ਤਾਂ ਮੇਰੇ ਸਿਰ ਤੇ ਹੀ ਆ ਕੇ ਬੈਠ ਗਈਆਂ। ਤੇਰੀ ਮਨਹੂਸ ਧੀ ਆਉਂਦੇ ਹੀ ਆਪਣੇ ਪਿਓ ਨੂੰ ਖਾ ਗਈ ਤੇ ਹੁਣ ਇਹ ਸਾਡੇ ਪਰਿਵਾਰ ਤੇ ਨਜ਼ਰਾਂ ਗੜਾ ਕੇ ਬੈਠੀ ਹੈ। ਤੇਰੇ ਵਰਗੀ ਮਨਹੂਸ ਵਿਧਵਾ ਔਰਤ ਦੀ ਮੇਰੇ ਘਰ ਵਿੱਚ ਕੋਈ ਥਾਂ ਨਹੀਂ। ਇਸ ਤੋਂ ਤਾਂ ਚੰਗਾ ਦੋਨੋਂ ਆਪਣਾ ਠਿਕਾਣਾ ਕਿਤੇ ਹੋਰ ਲੱਭ ਲਓ। ਕਾਜਲ ਸਭ ਸੁਣ ਕੇ ਹੈਰਾਨ ਰਹਿ ਗਈ। ਚੁੱਪਚਾਪ ਆਪਣੀ ਧੀ ਦਾ ਹੱਥ ਫੜ ਕੇ ਕਮਰੇ ਵਿੱਚ ਆਈ। ਅੱਜ ਉਸਦੇ ਮਨ ਵਿੱਚ ਬਹੁਤ ਉਥਲ-ਪੁਥਲ ਮੱਚੀ ਹੋਈ ਸੀ। ਉਸ ਨੂੰ ਹੁਣ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ ਤੇ ਮਨ ਵਿੱਚ ਕੋਹਰਾਮ ਮਚਾ ਰਹੇ ਸੀ। ਉੱਥੇ ਹੀ ਉਸਦੀ ਛੋਟੀ ਜਿਹੀ ਨਿੰਮੀ ਉਸਦੇ ਹੰਝੂਆਂ ਨੂੰ ਆਪਣੀਆਂ ਪੋਲੀਆਂ-ਪੋਲੀਆਂ ਉਂਗਲੀਆਂ ਨਾਲ ਪੋਚਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਸੀ। ਜਦ ਦੁਪਹਿਰ ਦਾ ਖਾਣਾ ਬਣਾਉਣ ਦਾ ਟਾਈਮ ਹੋਇਆ ਤਾਂ ਨਿਮਰਤ ਚੀਕਦੇ ਹੋਏ ਬੋਲੀ, ਕਾਜਲ, ਸਾਰਾ ਦਿਨ ਕਮਰੇ ਵਿੱਚ ਬੈਠ ਕੇ ਟੇਸੂਏ ਬਹਾਉਂਦੀ ਰਹੇਂਗੀ ਜਾਂ ਬਾਹਰ ਆ ਕੇ ਖਾਣਾ ਵੀ ਬਣਾਏਂਗੀ? ਕਾਜਲ ਕਮਰੇ 'ਚੋਂ ਬਾਹਰ ਆਈ ਤੇ ਕਹਿਣ ਲੱਗੀ, ਭਾਬੀ, ਤੁਸੀਂ ਹੀ ਤਾਂ ਕਹਿ ਰਹੇ ਸੀ ਕਿ ਮੈਂ ਘਰ ਤੋਂ ਨਿਕਲ ਜਾਵਾਂ, ਤਾਂ ਸਮਝ ਲਓ ਮੈਂ ਘਰ ਵਿੱਚ ਹੈ ਹੀ ਨਹੀਂ। ਤੁਸੀਂ ਮੇਰੇ ਕੋਲੋਂ ਕੰਮ ਦੀ ਉਮੀਦ ਵੀ ਨਾ ਕਰੋ। ਨਿਮਰਤ ਫੇਰ ਚੀਕੀ, ਐਵੇਂ ਕਿਵੇਂ ਤੇਰੇ ਤੋਂ ਕੰਮ ਦੀ ਉਮੀਦ ਨਾ ਕਰਾਂ? ਸਿਰਫ ਕਹਿ ਦੇਣ ਨਾਲ ਤੂੰ ਇਸ ਘਰ ਤੋਂ ਦੂਰ ਤਾਂ ਨਹੀਂ ਚਲੀ ਜਾਏਂਗੀ। ਇੱਥੇ ਰਹੇਂਗੀ ਤਾਂ ਖਾਏਂਗੀ ਵੀ ਤਾਂ ਮੇਰਾ ਹੀ, ਇਸ ਲਈ ਬਣਾਉਣਾ ਵੀ ਤੈਨੂੰ ਹੀ ਪਊਗਾ। ਕਾਜਲ ਕਹਿਣ ਲੱਗੀ, ਨਹੀਂ, ਮੈਂ ਰੋਟੀ ਨਹੀਂ ਪਕਾਉਣੀ ਤੇ ਨਾ ਹੀ ਖਾਵਾਂਗੀ। ਮੇਰੇ ਇੰਨੇ ਬੁਰੇ ਦਿਨ ਨਹੀਂ ਆਏ ਕਿ ਮੈਂ ਤੁਹਾਡਾ ਖਾਵਾਂ। ਮੈਂ ਤਾਂ ਆਪਣੇ ਭਰਾ ਦੀ ਕਮਾਈ ਖਾ ਰਹੀ ਹਾਂ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਨਿਮਰਤ ਹੈਰਾਨ ਹੀ ਰਹਿ ਗਈ, ਸੋਚਣ ਲੱਗੀ, ਇਹਦੇ ਵਿੱਚ ਇੰਨੀ ਆਕੜ ਕਿਵੇਂ ਆ ਗਈ? ਚੱਲ ਛੱਡ, ਰੋਟੀ ਹੁਣ ਮੈਨੂੰ ਆਪੇ ਪਕਾਉਣੀ ਪਊ, ਪਰ ਮੈਂ ਇਹਦੇ ਲਈ ਨਹੀਂ ਪਕਾਉਣੀ, ਦੇਖਦੀ ਹਾਂ ਕੀ ਕਰਦੀ ਐ। ਰਸੋਈ ਵਿੱਚ ਗਈ ਤੇ ਸਿਰਫ ਆਪਣੀ ਤੇ ਆਪਣੇ ਪੁੱਤ ਲਈ ਰੋਟੀ ਪਕਾਈ। ਖਾਣਾ ਖਾ ਕੇ ਆਰਾਮ ਨਾਲ ਪੈਰ ਪਸਾਰ ਕੇ ਸੌਂ ਗਈ। ਇੱਕ ਘੰਟੇ ਬਾਅਦ ਕਾਜਲ ਉੱਠ ਕੇ ਰਸੋਈ ਵਿੱਚ ਆਈ। ਆਪਣੇ ਲਈ ਤੇ ਆਪਣੀ ਧੀ ਨਿੰਮੀ ਲਈ ਅੱਡ ਤੋਂ ਰੋਟੀ ਪਕਾਉਣ ਲੱਗੀ। ਰਸੋਈ ਵਿੱਚ ਭਾਂਡਿਆਂ ਦੀ ਖਟਪਟ ਸੁਣ ਕੇ ਨਿਮਰਤ ਦੀ ਨੀਂਦ ਟੁੱਟੀ। ਰਸੋਈ ਵਿੱਚ ਆਈ ਤਾਂ ਕਾਜਲ ਨੂੰ ਦੇਖ ਕੇ ਹੈਰਾਨ ਰਹਿ ਗਈ। ਕਾਜਲ, ਇਹ ਤੂੰ ਕੀ ਕਰ ਰਹੀ ਐਂ? ਖਾਣਾ ਤਾਂ ਮੈਂ ਖਾ ਲਿਆ, ਹੁਣ ਕਿਹਦੇ ਲਈ ਬਣਾ ਰਹੀ ਐਂ? ਜਦ ਮੈਂ ਤੈਨੂੰ ਕਿਹਾ ਸੀ ਉਦੋਂ ਤਾਂ ਬੜੀ ਆਕੜ ਕੇ ਜਵਾਬ ਦਿੱਤਾ ਸੀ, ਤਾਂ ਹੁਣ ਕਿਉਂ ਪਕਾਉਣ ਆ ਗਈ? ਕਾਜਲ ਸ਼ਾਂਤ ਸੁਭਾਅ ਨਾਲ ਬੋਲੀ, ਹੁਣ ਮੈਂ ਆਪਣੇ ਤੇ ਆਪਣੀ ਧੀ ਲਈ ਖਾਣਾ ਬਣਾ ਰਹੀ ਹਾਂ। ਇੰਨਾ ਸੁਣਦੇ ਹੀ ਨਿਮਰਤ ਗੁੱਸੇ ਨਾਲ ਅੱਗ ਬਬੂਲਾ ਹੋ ਉੱਠੀ ਤੇ ਬੋਲੀ, ਇਹ ਮੇਰੀ ਰਸੋਈ ਹੈ, ਇਸ ਰਸੋਈ ਵਿੱਚ ਰਾਸ਼ਨ ਮੇਰੇ ਪਤੀ ਨੇ ਭਰਵਾਇਆ, ਤਾਂ ਤੂੰ ਸਿਰਫ ਆਪਣੇ ਲਈ ਖਾਣਾ ਬਣਾਉਣ ਦੇ ਬਾਰੇ ਵਿੱਚ ਸੋਚ ਵੀ ਕਿਵੇਂ ਸਕਦੀ ਐਂ? ਤੂੰ ਘਰ ਵਿੱਚ ਕੰਮ ਕਰ ਰਹੀ ਸੀ ਤਾਂ ਬਦਲੇ ਵਿੱਚ ਤੈਨੂੰ ਖਾਣ ਲਈ ਰੋਟੀ ਤੇ ਪਾਉਣ ਲਈ ਕੱਪੜੇ ਮਿਲ ਜਾਂਦੇ ਸੀ, ਪਰ ਹੁਣ ਤੂੰ ਖਾਣਾ ਬਣਾਉਣ ਤੋਂ ਜਵਾਬ ਦੇ ਦਿੱਤਾ ਤਾਂ ਤੈਨੂੰ ਰੋਟੀ ਵੀ ਨਹੀਂ ਮਿਲੂਗੀ। ਕਾਜਲ ਵੀ ਤੇਜ਼ ਆਵਾਜ਼ ਵਿੱਚ ਬੋਲੀ, ਜੇ ਤੁਸੀਂ ਮੈਨੂੰ ਖਾਣਾ ਨਹੀਂ ਦਿੱਤਾ ਤਾਂ ਮੈਂ ਪੂਰੇ ਮੁਹੱਲੇ ਵਿੱਚ ਜਾ ਕੇ ਰੌਲਾ ਪਾ ਦੇਣਾ ਕਿ ਮੇਰੀ ਭਾਬੀ ਮੈਨੂੰ ਖਾਣ ਨੂੰ ਰੋਟੀ ਵੀ ਨਹੀਂ ਦਿੰਦੀ। ਫੇਰ ਦੇਖਿਓ ਕਿੰਨੀ ਬਦਨਾਮੀ ਹੁੰਦੀ ਹੈ ਤੁਹਾਡੀ, ਲੋਕ ਪਿੱਠ ਪਿੱਛੇ ਤੁਹਾਡੀਆਂ ਚੁਗਲੀਆਂ ਕਰਨਗੇ। ਉਸ ਦੀ ਧਮਕੀ ਸੁਣ ਕੇ ਨਿਮਰਤ ਖਾਮੋਸ਼ ਹੋ ਗਈ ਤੇ ਪੈਰ ਪਟਕਦੇ ਹੋਏ ਕਮਰੇ ਵਿੱਚ ਚਲੀ ਗਈ। ਇੱਧਰ ਕਾਜਲ ਨੇ ਸੋਚ ਲਿਆ ਸੀ ਕਿ ਉਹ ਅਜਿਹੀ ਘੁਟਨ ਭਰੀ ਜ਼ਿੰਦਗੀ ਵਿੱਚ ਨਹੀਂ ਜੀ ਸਕਦੀ। ਅੰਦਰ ਇੱਕ ਡਰ ਵੀ ਸੀ ਕਿ ਵੀਰਾ ਮੇਰੀ ਗੱਲ ਸੁਣੂਗਾ ਵੀ ਜਾਂ ਨਹੀਂ, ਪਰ ਹੌਸਲਾ ਕਰਕੇ ਸ਼ਾਮ ਨੂੰ ਜਦ ਉਸਦਾ ਭਰਾ ਸਰਬਜੀਤ ਘਰ ਆਇਆ ਤਾਂ ਉਸਨੇ ਆਪਣੇ ਭਰਾ ਨੂੰ ਕਿਹਾ, ਵੀਰੇ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ। ਸਰਬਜੀਤ ਗੌਰ ਨਾਲ ਦੇਖਦੇ ਹੋਏ ਬੋਲਿਆ, ਹਾਂ ਕਾਜਲ, ਬੋਲ, ਕੀ ਗੱਲ ਹੈ?
ਕਾਜਲ ਨੇ ਬਿਨਾਂ ਇੱਧਰ-ਉੱਧਰ ਦੀਆਂ ਗੱਲਾਂ ਕਹੇ ਸਿੱਧੀ ਗੱਲ ਸਰਬਜੀਤ ਨੂੰ ਕਹਿ ਦਿੱਤੀ, ਵੀਰੇ, ਮੈਂ ਹੁਣ ਇਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ, ਕਿਉਂਕਿ ਭਾਬੀ ਨੂੰ ਮੇਰਾ ਇੱਥੇ ਰਹਿਣਾ ਪਸੰਦ ਨਹੀਂ। ਇਹ ਸੁਣਦੇ ਹੀ ਸਰਬਜੀਤ ਚੌਂਕ ਗਿਆ। ਤੇਰੀ ਭਾਬੀ ਨੂੰ ਤੇਰਾ ਇੱਥੇ ਰਹਿਣਾ ਪਸੰਦ ਨਹੀਂ ਆ ਰਿਹਾ ਤਾਂ ਕੀ ਤੂੰ ਘਰ ਛੱਡ ਕੇ ਚਲੀ ਜਾਵੇਂਗੀ? ਘਰ 'ਤੇ ਤੇਰਾ ਵੀ ਬਰਾਬਰ ਦਾ ਹੱਕ ਹੈ। ਤੈਨੂੰ ਤੇ ਤੇਰੀ ਧੀ ਨੂੰ ਇਸ ਘਰ ਵਿੱਚੋਂ ਕੋਈ ਨਹੀਂ ਕੱਢ ਸਕਦਾ। ਮੇਰੀ ਕਮਾਈ 'ਤੇ ਮੇਰੀ ਭੈਣ ਦਾ ਵੀ ਹੱਕ ਹੈ। ਕਾਜਲ ਨੇ ਹੌਲੀ ਦੇਣੇ ਕਿਹਾ, ਵੀਰੇ, ਮੈਨੂੰ ਕਿਸੇ ਨੇ ਇੱਥੋਂ ਜਾਣ ਲਈ ਕਿਹਾ ਜਾਂ ਨਹੀਂ, ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਮੈਂ ਹੁਣ ਖੁਦ ਇਸ ਘਰ ਵਿੱਚ ਰਹਿਣਾ ਨਹੀਂ ਚਾਹੁੰਦੀ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਨਾਲ ਕੁਝ ਗਲਤ ਨਹੀਂ ਹੋਣ ਦੇਵੋਗੇ। ਇੰਨਾ ਕਹਿ ਕੇ ਉਹ ਚੁੱਪ ਹੋ ਗਈ। ਅੱਗੇ ਦੇ ਸ਼ਬਦ ਉਹ ਖੁਦ ਆਪਣੇ ਮੂੰਹ ਤੋਂ ਨਹੀਂ ਸੀ ਕੱਢਣਾ ਚਾਹੁੰਦੀ। ਉਹ ਜਾਣਨਾ ਚਾਹੁੰਦੀ ਸੀ ਕਿ ਉਸਦਾ ਭਰਾ ਉਸ ਲਈ ਕੀ ਕਰ ਸਕਦਾ ਹੈ। ਸਰਬਜੀਤ ਕਾਫੀ ਦੇਰ ਚੁੱਪ ਰਿਹਾ ਤੇ ਉਹ ਸਮਝ ਨਹੀਂ ਸੀ ਪਾ ਰਿਹਾ ਕਿ ਉਸਦੀ ਵਿਧਵਾ ਭੈਣ ਨੂੰ ਕਿੰਨਾ ਕੁਝ ਸਹਿਣਾ ਪੈ ਰਿਹਾ ਹੋਊ, ਜੋ ਇੱਥੇ ਨਹੀਂ ਰਹਿਣਾ ਚਾਹੁੰਦੀ। ਫਿਰ ਉਸਨੇ ਹੌਲੀ ਜਿਹੇ ਕਿਹਾ, ਠੀਕ ਹੈ, ਜੇ ਤੂੰ ਇੱਥੇ ਨਹੀਂ ਰਹਿਣਾ ਚਾਹੁੰਦੀ ਤਾਂ ਕੋਈ ਗੱਲ ਨਹੀਂ, ਮੈਂ ਕਿਤੇ ਹੋਰ ਤੇਰੇ ਰਹਿਣ ਦਾ ਬੰਦੋਬਸਤ ਕਰ ਦਿੰਦਾ, ਪਰ ਇਸ ਤੋਂ ਪਹਿਲਾਂ ਘਰ ਦਾ ਬਟਵਾਰਾ ਹੋਊ ਤੇ ਤੈਨੂੰ ਤੇਰਾ ਹਿੱਸਾ ਜ਼ਰੂਰ ਮਿਲੂਗਾ। ਫਿਰ ਤੂੰ ਆਰਾਮ ਨਾਲ ਸਿਰ ਚੱਕ ਕੇ ਜੀ ਸਕੇਂਗੀ। ਮੈਂ ਤੇਰੀ ਮਦਦ ਜ਼ਰੂਰ ਕਰੂੰਗਾ। ਮੈਂ ਵੀ ਕਈ ਦਿਨਾਂ ਤੋਂ ਦੇਖ ਰਿਹਾ ਸੀ, ਨਿਮਰਤ ਦਾ ਵਿਵਹਾਰ ਤੇਰੇ ਪ੍ਰਤੀ ਰੁੱਖਾ ਹੁੰਦਾ ਜਾ ਰਿਹਾ ਹੈ। ਮੈਂ ਉਸ ਨੂੰ ਬਹੁਤ ਸਮਝਾਇਆ, ਇਹ ਘਰ ਮੇਰੀ ਭੈਣ ਦਾ ਵੀ ਹੈ, ਪਰ ਉਸਨੇ ਮੇਰੀ ਗੱਲ 'ਤੇ ਕਦੇ ਧਿਆਨ ਨਹੀਂ ਦਿੱਤਾ। ਇਸ ਲਈ ਹੁਣ ਬਸ ਇਹੋ ਤਰੀਕਾ ਬਚਦਾ ਹੈ, ਇਸ ਘਰ ਦਾ ਬਟਵਾਰਾ ਕੀਤਾ ਜਾਵੇ। ਭਰਾ ਦੀ ਗੱਲ ਸੁਣ ਕੇ ਕਾਜਲ ਨੇ ਸੁੱਖ ਦਾ ਸਾਹ ਲਿਆ ਕਿ ਘੱਟੋ-ਘੱਟ ਉਸਦੇ ਭਰਾ ਨੇ ਉਸਦਾ ਦੁੱਖ ਮਹਿਸੂਸ ਕੀਤਾ ਹੈ, ਉਸਨੂੰ ਗਲਤ ਨਹੀਂ ਸਮਝਿਆ ਤੇ ਪੇਕਿਆਂ ਵਿੱਚ ਉਸਦੇ ਹੱਕ ਨੂੰ ਵੀ ਸਮਝਿਆ। ਉਸਨੂੰ ਹੁਣ ਇਹ ਜਿੱਲਤ ਭਰੀ ਜ਼ਿੰਦਗੀ ਨਹੀਂ ਚਾਹੀਦੀ ਸੀ, ਇਸ ਲਈ ਉਸਨੇ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਛੇਤੀ ਹੀ ਸਰਬਜੀਤ ਨੇ ਘਰ ਦੀ ਕੀਮਤ ਦੀ ਅੱਧੀ ਰਕਮ ਆਪਣੀ ਭੈਣ ਦੇ ਅਕਾਊਂਟ ਵਿੱਚ ਪਵਾ ਦਿੱਤੀ। ਪਿਤਾ ਦੀ ਮੌਤ ਤੋਂ ਬਾਅਦ ਮਿਲੇ ਰੁਪਇਆਂ ਵਿੱਚੋਂ ਅੱਧੇ ਰੁਪਏ ਵੀ ਕਾਜਲ ਦੇ ਅਕਾਊਂਟ ਵਿੱਚ ਟਰਾਂਸਫਰ ਕਰ ਦਿੱਤੇ। ਕੁੱਲ ਮਿਲਾ ਕੇ ਵੀਹ ਲੱਖ ਰੁਪਏ ਇਕੱਠੇ ਹੋਏ, ਜਿਸ ਦੇ ਵਿਆਜ ਨਾਲ ਕਾਜਲ ਆਪਣੀ ਧੀ ਦਾ ਖਰਚਾ ਆਰਾਮ ਨਾਲ ਚਲਾ ਸਕਦੀ ਸੀ। ਜਦੋਂ ਨਿਮਰਤ ਨੂੰ ਇਹ ਗੱਲਾਂ ਪਤਾ ਲੱਗੀਆਂ ਤਾਂ ਉਸਨੇ ਬਹੁਤ ਤਮਾਸ਼ਾ ਕੀਤਾ, ਪਰ ਸਰਬਜੀਤ ਨੇ ਆਪਣਾ ਫੈਸਲਾ ਨਹੀਂ ਬਦਲਿਆ। ਨਿਮਰਤ ਨੂੰ ਬਹੁਤ ਅਫਸੋਸ ਹੋਇਆ ਕਿ ਉਸਦੇ ਹੱਥੋਂ ਇੰਨੀ ਮੋਟੀ ਰਕਮ ਨਿਕਲ ਗਈ। ਉਸ ਤੋਂ ਬਾਅਦ ਸਰਬਜੀਤ ਨੇ ਇੱਕ ਦੂਜੇ ਮੁਹੱਲੇ ਵਿੱਚ ਕਾਜਲ ਨੂੰ ਕਿਰਾਏ 'ਤੇ ਮਕਾਨ ਲੈ ਕੇ ਦੇ ਦਿੱਤਾ, ਜਿੱਥੇ ਕਾਜਲ ਸਨਮਾਨ ਦੇ ਨਾਲ ਸਿਰ ਚੱਕ ਕੇ ਜ਼ਿੰਦਗੀ ਜਿਉਣ ਲੱਗੀ।
ਕਾਜਲ ਦੀ ਜ਼ਿੰਦਗੀ ਦਾ ਸਿਰਫ ਇੱਕ ਹੀ ਉਦੇਸ਼ ਸੀ ਕਿ ਆਪਣੀ ਧੀ ਨਿੰਮੀ ਨੂੰ ਪੜ੍ਹਾ ਲਿਖਾ ਕੇ ਬਿਹਤਰ ਇਨਸਾਨ ਬਣਾਏ। ਕਾਜਲ ਖਾਲੀ ਟਾਈਮ ਵਿੱਚ ਸਿਲਾਈ ਦਾ ਕੰਮ ਸਿੱਖਣ ਲੱਗੀ। ਉਸ ਦੇ ਕੰਮ ਵਿੱਚ ਇੰਨੀ ਸਫਾਈ ਆ ਗਈ ਕਿ ਦੇਖਦੇ ਹੀ ਦੇਖਦੇ ਉਸ ਦੇ ਕੋਲ ਕੰਮ ਦੇ ਢੇਰ ਲੱਗ ਗਏ। ਹੁਣ ਤਾਂ ਘਰ ਵਿੱਚ ਰੁਪਏ ਪੈਸੇ ਦੀ ਕੋਈ ਕਮੀ ਨਹੀਂ ਸੀ। ਕਾਜਲ ਵੀ ਸਨਮਾਨ ਦੇ ਨਾਲ ਸਿਰ ਚੱਕ ਕੇ ਜੀ ਰਹੀ ਸੀ। ਆਪਣੀ ਧੀ ਦੀ ਭੁੱਖ ਤੇ ਜ਼ਰੂਰਤਾਂ ਨਾਲ ਹੁਣ ਉਸਨੂੰ ਕੋਈ ਸਮਝੌਤਾ ਨਹੀਂ ਸੀ ਕਰਨਾ ਪੈਂਦਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਦੱਸਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।